ਹਾਂਜੀ, ਮੈਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦਾ ਪ੍ਰੈਜ਼ੀਡੈਂਟ Ranjit singh Nangal, ਮੇਰੇ ਵੱਲੋਂ ਸਾਰਿਆਂ ਨੂੰ ਰਾਮ ਰਾਮ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਆਪਣੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਮੈਂਬਰਾਂ ਨੂੰ, ਮੈਨੇਜਮੈਂਟ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਅੱਜ ਆਪਣਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਜੋ ਹੈ ਉਹ ਰਜਿਸਟ੍ਰੇਸ਼ਨ ਨੰਬਰ ਵੀ ਆ ਚੁੱਕਾ ਔਰ ਸਾਡਾ ਸਰਟੀਫਿਕੇਟ ਵੀ ਆ ਚੁੱਕਾ ਹੈ। ਦੋਸਤੋ, ਇਹ ਸਾਡੀ ਕਾਮਯਾਬੀ ਦੀ ਪਹਿਲੀ ਸੀੜ੍ਹੀ ਹੈ ਜੋ ਅਸੀਂ ਅੱਜ ਚੜ੍ਹ ਚੁੱਕੇ ਹਾਂ ਔਰ ਮੈਂ ਧੰਨਵਾਦ ਕਰਦਾ ਹਾਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਚੇਅਰਮੈਨ ਕੰਵਰ ਬਲਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਕਿ ਇੱਕ ਆਡੀਓ ਪਾ ਕੇ ਸਾਰਿਆਂ ਨੂੰ ਦੱਸਿਆ, ਤੇ ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਆਪਣੇ ਸਾਰੇ ਸਪੋਰਟਸ ਕਲੱਬ ਦੇ ਮੈਨੇਜਮੈਂਟ ਦਾ, ਸ਼੍ਰੀ ਅਸ਼ਵਨੀ ਠਾਕੁਰ ਜੀ ਦਾ, ਵਾਈਸ ਚੇਅਰਮੈਨ, ਸੈਕਟਰੀ ਫੌਜਾ ਸਿੰਘ ਜੀ ਦਾ, ਕੈਸ਼ੀਅਰ ਠਾਕੁਰ ਰਘਵੀਰ ਸਿੰਘ ਬਿੱਟੂ ਜੀ ਦਾ, ਐਗਜ਼ੀਕਿਊਟਿਵ ਮੈਂਬਰ ਰਾਜੀਵ ਠਾਕੁਰ ਦਾ, ਜੁਆਇੰਟ ਸੈਕਟਰੀ ਧਰਮਿੰਦਰ ਸਿੰਘ ਜੀ ਦਾ, ਐਗਜ਼ੀਕਿਊਟਿਵ ਮੈਂਬਰ ਪ੍ਰਦੀਪ ਜੀ ਦਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕਰਕੇ ਅੱਜ ਪਹਿਲੀ ਕਾਮਯਾਬੀ ਦੀ ਸੀੜ੍ਹੀ ਚੜ੍ਹ ਚੁੱਕੇ ਨੇ। ਦੋਸਤੋ, ਇਹ ਸਾਡੀ ਕਾਮਯਾਬੀ ਜੋ ਹੈ ਪੂਰੇ ਨਗਰ ਦੀ ਕਾਮਯਾਬੀ ਹੈ ਔਰ ਮੈਂ ਇੱਕ ਖਾਸ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਹਾਂ ਕਿ ਤੁਸੀਂ ਕੱਲ੍ਹ ਸੱਤ ਵਜੇ ਸ਼ਾਮ ਨੂੰ ਸੱਤ ਵਜੇ ਕੱਲ੍ਹ ਸ਼ਾਮ ਸੱਤ ਵਜੇ ਅਸੀਂ ਡੋਗਰਾ ਪਬਲਿਕ ਸਕੂਲ ਵਿਖੇ ਇੱਕ ਮੀਟਿੰਗ ਉਲੀਕੀ ਹੈ, ਜਿਹਦੇ ਵਿੱਚ ਇੱਕ ਤੇ ਤੁਸੀਂ ਇਕੱਠੇ ਹੋਵੋ, ਮੁਬਾਰਕਬਾਦ ਦਿਓ ਔਰ ਨਾਲ ਅਸੀਂ ਅੱਗੇ ਕੀ ਕਰਨਾ ਹੈ, ਕਿਉਂਕਿ ਹੁਣ ਪੰਦਰਾਂ ਅਗਸਤ ਆ ਰਹੀ ਹੈ। ਪੰਦਰਾਂ ਅਗਸਤ ਦੇ ਵਿੱਚ ਅਸੀਂ ਅੱਗੇ ਪ੍ਰੋਗਰਾਮ ਕੋਈ ਉਲੀਕੀਏ ਕਿ ਅਸੀਂ ਝੰਡਾ ਵੀ ਲਹਿਰਾਉਣਾ ਹੈ। ਸਾਡਾ ਆਜ਼ਾਦੀ ਦਾ ਦਿਨ ਹੈ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਪ੍ਰਣਾਮ ਵੀ ਕਰਨਾ ਹੈ ਅਸੀਂ। ਔਰ ਦੋਸਤੋ, ਤੁਸੀਂ ਇੱਕ ਵਾਰੀ ਕੱਲ੍ਹ ਸਾਰੇ ਹੀ ਇਕੱਠੇ ਹੋਵੋ ਤੇ ਅਸੀਂ ਉੱਥੇ ਬਹਿ ਕੇ ਆਪਣਾ ਵਿਚਾਰ ਵਟਾਂਦਰਾ ਕਰੀਏ। ਮੈਂ ਫੇਰ ਇੱਕ ਵਾਰੀ ਰਣਜੀਤ ਸਿੰਘ, ਪ੍ਰੈਜ਼ੀਡੈਂਟ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੰਗਲ ਬਿਹਾਲਾਂ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਆਪਣੇ ਟੀਮ।